ਪਾਪਾ ਨੂੰ ਮੰਮਾ ਤੋਂ ਡਾਂਟ ਪੈਂਦੀ ਹੈ, ਪਾਪਾ ਕਿਵੇਂ ਰਿਐਕਟ ਕਰਦੇ ਨੇ? So you have to tell me the reactions, ਪਾਪਾ ਦੇ ਰਿਐਕਸ਼ਨ।
Uh, so Papa the reaction when he gets in trouble, pa Papa emotional ਜਿਹੇ ਨੇ, ਸੋ ਯਾ, ਸੋ ਜਦ ਟਰਬਲ ਟਰਬਲ ਤਾਂ ਹੁੰਦੀ ਨਹੀਂ, ਬਸ ਮੰਮਾ ਥੋੜੇ ਜਿਹੇ ਰੁੱਸ ਜਾਂਦੇ ਨੇ।
ਹਾਂ ਹਾਂ ਅੱਛਾ, ਹਾਂ, ਬਟ ਅੱਛਾ
ਸੋ ਯਾ, ਉਹ ਮੰਨ ਜਾ ਗੱਲ ਬਸ। ਯਾ,
ਅੱਛਾ, ਜਦ ਪਾਪਾ ਦੀ ਫਿਲਮ ਹਿੱਟ ਹੁੰਦੀ ਹੈ ਤਾਂ ਪਾਪਾ ਦਾ ਰਿਐਕਸ਼ਨ ਕੀ ਹੁੰਦਾ ਹੈ? ਓਏ ਓਏ, ਲਵਲੀ ਲਵਲੀ।
ਮੈਂ ਤਾਂ ਹਮੇਸ਼ਾ ਇਦਾਂ ਹੀ ਕਰਦਾ ਨਾ।
ਅੱਛਾ, ਜਦ ਖਰਚਾ ਜ਼ਿਆਦਾ ਹੋ ਜਾਂਦਾ ਹੈ, ਜਦ ਤੁਸੀਂ ਜ਼ਿਆਦਾ ਪੈਸੇ ਖਰਚ ਦਿੰਦੇ ਹੋ?
ਟਿੰਨੇ ਆ ਕੀ ਕਰਤਾ, ਓ ਯਾਰ ਆ ਕੀ ਕਰਤਾ, ਇਦਾਂ ਕਰਦੇ, ਇਦਾਂ ਕਰਦੇ ਨੇ ਹਮੇਸ਼ਾ।
ਹੋਈ ਹੋਈ ਆ, ਮੈਂ ਕਦੋਂ ਕਰਦਾ ਇੱਦਾਂ?
ਹਾਂਜੀ,
ਅੱਛਾ, ਤੇ ਜਦ ਪਾਪਾ ਨੇ ਆਪਣੀ ਗੱਲ ਮਨਵਾਣੀ ਹੋਵੇ, ਕਹਿੰਦੇ ਉਹਨਾਂ ਤੁਹਾਡੀ ਤਾਂ ਬਟਰਿੰਗ ਦੀ ਗੱਲ ਕਰਤੀ, ਲੇਕਿਨ ਜਦ ਪਾਪਾ ਨੇ ਗੱਲ ਮਨਵਾਣੀ ਹੁੰਦੀ ਹੈ ਤਦ ਕਿਵੇਂ ਕਰਦੇ ਨੇ?
ਤੈਨੂੰ ਉਹਨੂੰ ਸੂਤ ਕਰ ਲੈ, ਸੂਤ ਕਰ ਲੈ, ਨਹੀਂ ਤਾਂ ਮੈਂ ਸੂਤ ਕਰਨਾ ਇਸ ਵਾਰੀ।
ਅੱਛਾ, ਡਰਾ ਕੇ ਕਰਦੇ ਨੇ, ਹੈ ਨਾ?
ਹਾਂ, ਇਦਾਂ ਇਦਾਂ ਕਰਦੇ ਨੇ। ਯਾ,
ਕੀ ਬਾਤ ਹੈ। ਅਸੀਂ ਉਮੀਦ ਕਰਾਂਗੇ ਭਾਜੀ ਕਿ ਲਾਈਕ ਤੁਹਾਡੇ ਬੱਚਿਆਂ ਨੂੰ ਵੀ ਓਨਾ ਹੀ ਪਸੰਦ ਕਰਨ ਲੋਕ, ਕਿਉਂਕਿ ਟੈਲੈਂਟ ਨੂੰ ਲੋਕ ਪਸੰਦ ਕਰਦੇ ਨੇ ਤੇ ਜਿ- ਜਿੰਨਾ ਐਕਟਿਵ Shinda ਹੈਗਾ, ਕਹਿੰਦੇ ਨਾ ਆਲਮੋਸਟ ਸਾਰਿਆਂ ਦਾ ਫੇਵਰੇਟ ਇਸੇ ਕਰਕੇ ਬਣੇ ਸੀ, ਤੁਹਾਡੀ ਤਸਵੀਰਾਂ ਤੋਂ ਸ਼ੁਰੂ ਹੋ ਕੇ ਅੱਜ ਉਹ ਫਿਲਮਾਂ ਦੇ ਵਿੱਚ ਹੈਗਾ। ਤੇ ਉਮੀਦ ਕਰਾਂਗੇ ਕਿ ਹੋਰ ਜਦ ਤੁਸੀਂ ਇਹਨਾਂ ਨੂੰ, ਕਿਉਂਕਿ ਮੰਮੀ ਤਾਂ ਕਹਿ- ਕਹਿੰਦੇ ਨੇ ਹੁਣ ਜਦ ਛੁੱਟੀ ਮਿਲੇਗੀ ਤਦ ਹੀ ਫਿਲਮ ਕਰਨੀ ਹੈ ਨਾ, ਮੰਮੀ ਨੇ ਵੈਸੇ ਨਾ ਕਰਤੀ ਨਾ ਫਿਲਮਾਂ ਕਰਨ ਨੂੰ, ਹੈ ਨਾ?
ਬਿਲਕੁਲ।
ਤੇ ਲੇਕਿਨ ਹੁਣ ਹੋਰ ਹੈਗਾ ਕੁਝ ਆਲਰੇਡੀ ਲਾਈਨਡ ਅਪ?
ਨਹੀਂ ਨਹੀਂ, ਹਾਲੇ ਕੁਛ ਨਹੀਂ।
ਹਲੇ ਕੁਝ ਨਹੀਂ ਹੈਗਾ। ਤੇ ਤੇ ਪਹਿਲਾਂ ਤਾਂ ਤੁਹਾਨੂੰ ਇੱਕ ਹੋਰ ਵਧਾਈ ਹੈ ਤੇ ਇਸ ਸਾਲ ਦੋ ਫਿਲਮਾਂ ਆਲਰੇਡੀ ਹਿੱਟ ਹੋ ਚੁੱਕੀਆਂ ਨੇ, ਤੀਜੀ ਦੀ ਤਿਆਰੀ ਮੈਂ ਕਹਿੰਦਾ ਕਰ ਲਈ ਹੈ, ਹੈ ਨਾ?
Thank you Maharaj, thank you so much, thank you.
ਤੇ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਜਿਹੜੀ ਲਗਾਤਾਰ ਜੁੜ ਰਹੀ ਹੈ ਤੁਹਾਡੇ ਨਾਲ?
ਨਹੀਂ ਬਿਲਕੁਲ, ਐਕਚੁਅਲੀ ਕੀ ਹੈ ਕਿ ਕੋਸ਼ਿਸ਼ ਡਿਫਰੈਂਟ ਡਿਫਰੈਂਟ ਫਿਲਮਾਂ ਦੀ ਕਰੀਦੀ ਹੈ, ਕਿਉਂਕਿ ਇਸ ਸਾਲ ਸ਼ੁਰੂ ਹੋਈ ਸੀ ਵਾਰਨਿੰਗ ਟੂ ਤੋਂ, ਫਿਰ ਜੱਟ ਨੂੰ ਚੁੜੇਲ ਟੱਕਰੀ, ਤੇ ਹੁਣ Shinda Shinda no papa. Shinda Shinda no papa ਇੱਕ ਬਿਲਕੁਲ ਹੀ ਅਲੱਗ ਤਰੀਕੇ ਦਾ ਸਿਨੇਮਾ ਵਾ। ਸੋ ਇਹ ਬੱਚਿਆਂ ਵਾਲਾ, ਫੈਮਿਲੀ ਵਾਲਾ, ਮਾਂ-ਬਾਪ, ਪੇਰੈਂਟਸ, ਸੋ ਸਾਰਿਆਂ ਉਹ ਬੰਦਿਆਂ ਲਈ ਇੰਪੋਰਟੈਂਟ ਫਿਲਮ ਹੈ। ਮੈਨੂੰ ਲੱਗਦਾ ਕਿ ਜਿਨ੍ਹਾਂ ਦੇ ਘਰੇ, ਜਿਵੇਂ ਹੁਣ ਮੈਂ ਆ, ਮੇਰੀ ਫੈਮਿਲੀ ਲਈ ਬਹੁਤ ਇੰਪੋਰਟੈਂਟ ਫਿਲਮ ਹੈ ਇਹ ਦੇਖਣ ਲਈ, ਹੈ ਨਾ? ਸੋ ਉਹ ਬੰਦਿਆਂ ਨੂੰ ਦੇਖਣੀ ਚਾਹੀਦੀ ਔਰ ਦੇਖ ਕੇ ਦੱਸਣ ਸਾਨੂੰ ਕਿੱਦਾਂ ਦੀ ਲੱਗੀ।
ਬਿਲਕੁਲ, ਤੇ and we wish you all the best and Shinda, see you very soon and wish you all the best ਕਿ ਤੁਸੀਂ ਵਧੀਆ ਜਿਹਾ ਇਹ 'ਚ ਜਿੰਨਾ ਸੋਹਣਾ ਕੰਮ ਟ੍ਰੇਲਰ 'ਚ ਕੀਤਾ ਹੋਇਆ ਹੈ ਨਾ, ਉਹ ਤੋਂ ਵਧੀਆ ਨਿਕਲ ਕੇ ਆਵੇ। ਤੇ ਜਾਣ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਪਸੰਦ ਕਰਦੇ ਨੇ?
ਬਸ thank you and get ready, Shinda Shinda No Papa in theatres May tenth.
ਤੇ ਕੁਝ ਸੁਣਾ ਦਿਓ ਜਾਣ ਤੋਂ ਪਹਿਲਾਂ ਅੱਜ।
ਹੋ ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ।
ਆਹਾ,
No papa.
Shinda Shinda no papa, ਗੱਲ ਮੇਰੀ ਮੰਨ ਲੈ, ਨੋ ਪਾਪਾ।
ਕੀ ਬਾਤ ਹੈ।